ਸਤਿ ਸ਼੍ਰੀ ਅਕਾਲ ਜੀ ਆਖਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ ਮੇਰੇ YouTube channel ਤੇ। ਅੱਜ ਦੀ ਆਪਾਂ ਜੋ ਕਿ ਪ੍ਰਧਾਨ ਲਹਿਰਾ ਮੁਹੱਬਤ ਦੇ ਅਮਰਜੀਤ ਸਿੰਘ ਮੰਗਲੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਹਨਾਂ ਤੋਂ ਮੁਲਾਜ਼ਮ ਦੇ ਜੋ ਕਿ ਵੱਖ-ਵੱਖ ਮੰਗਾਂ ਰੱਖੀਆਂ ਨੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਪਹਿਲੀ ਮੰਗ ਜੋ ਕਿ ਹੈਗੀ ਆ, ਆਪਣੀ ਪੈਨਸ਼ਨ ਨੂੰ ਜੋ ਫੈਕਟਰ ਹੈ ਕਿੰਨਾ ਪਰਸੈਂਟ ਮਿਲਣਾ ਚਾਹੀਦਾ ਤੇ ਇਹ ਕਦੋਂ ਤੱਕ ਮਿਲ ਸਕਦਾ, ਉਸ ਬਾਰੇ ਜਾਣਕਾਰੀ ਲਵਾਂਗੇ। ਦੱਸੋ ਸਰ ਜੀ।
ਮੈਡਮ, ਇਹ ਜਿਹੜਾ ਫੈਕਟਰ ਆ, ਇਹ ਬਹੁਤ ਵੱਡੀ ਮੰਗ ਆ ਮੁਲਾਜ਼ਮ ਦੀ। ਜੋ ਰਿਟਾਇਰਮੈਂਟ ਸਾਥੀ ਆ, ਉਹ ਫੈਕਟਰ 2.59 ਦੀ ਮੰਗ ਕਰਦੇ ਆ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਕੈਬਨਿਟ ਮੰਤਰੀ ਅਮਨ ਅਰੋੜਾ ਨਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਕਈ ਮੀਟਿੰਗਾਂ ਹੋਈਆਂ ਵੀ ਫੈਕਟਰ 2.59 ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਅੱਗੇ ਪਾਉਣੀਆਂ ਜਾਂ ਮੀਟਿੰਗ ਕਰ ਲੈਣੀ, ਮੀਟਿੰਗ ਭਰੋਸਾ ਦਿਵਾਉਣਾ। ਇਸ ਤਰ੍ਹਾਂ ਫਿਲੌਰ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਕੀਤੀ ਆ, ਭਰੋਸਾ ਵੀ ਦਵਾਇਆ, ਪਰ ਅਜੇ ਤੱਕ 2.59 ਫੈਕਟਰ ਲਾਗੂ ਨਹੀਂ ਹੋਇਆ। ਹੋ ਸਕਦਾ ਸਰਕਾਰ ਜੋ ਨਵੇਂ ਸਾਲ ਤੋਂ ਪਹਿਲਾਂ, 2026 ਆਉਣਾ, 2 ਦਿਨ ਬਾਕੀ ਰਹਿੰਦੇ ਆ ਜੀ, ਨਵੇਂ ਸਾਲ ਤੋਂ ਪਹਿਲਾਂ ਜੋ ਫੈਕਟਰ 2.59 ਬਾਰੇ ਐਲਾਨ ਕਰ ਸਕਦੀ। ਹਾਂਜੀ ਮੈਡਮ।
ਦੂਜੀ ਆਪਾਂ ਜਾਣਕਾਰੀ ਲਵਾਂਗੇ ਕਿ 2004 ਤੋਂ ਜੋ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਦੀ ਸਕੀਮ ਕਦੋਂ ਬਹਾਲ ਕਰ ਸਕਦੀ ਹੈ ਪੰਜਾਬ ਸਰਕਾਰ ਤੇ ਕਿੰਨਾ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
2004 ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਦੀ ਬਹੁਤ ਵੱਡੀ ਮੰਗ ਆ, ਕਿਉਂਕਿ ਜਦੋਂ ਬੰਦਾ 25 ਸਾਲ ਆ ਕੇ ਰਿਟਾਇਰਮੈਂਟ ਹੁੰਦਾ, ਜਿਹੜੇ ਪੁਰਾਣੇ ਮੁਲਾਜ਼ਮ ਪਹਿਲਾਂ ਉਹਨਾਂ ਨੂੰ 50-50, 40-40 ਹਜ਼ਾਰ ਰੁਪਏ ਪੈਨਸ਼ਨ ਲੱਗਦੀ ਆ, ਪਰ ਜਿਹੜੇ ਨਵੇਂ ਮੁਲਾਜ਼ਮ NPS, ਜਿਵੇਂ UPS ਆ, ਇਸ NPS ਦੇ ਹਿਸਾਬ ਨਾਲ 5500 ਜਾਂ 3500, 6000 ਪੈਨਸ਼ਨ ਲੱਗਦੀ ਹੈ, ਬਹੁਤ ਘੱਟ ਪੈਨਸ਼ਨ ਲੱਗਦੀ ਆ। ਉਹਨਾਂ ਦੀ ਮੰਗ ਆ ਵੀ ਸਾਨੂੰ ਓਲਡ ਪੈਨਸ਼ਨ ਸਕੀਮ ਨੇ 1972 ਦੇ ਅਨੁਸਾਰ ਹੀ ਲਾਗੂ ਕੀਤੀ ਜਾਵੇ, ਕਿਉਂਕਿ ਕੇਂਦਰ ਸਰਕਾਰ ਵੱਲੋਂ UPS ਲਾਗੂ ਕਰ ਦਿੱਤੀ ਗਈ ਆ ਤੇ ਪੰਜਾਬ ਸਰਕਾਰ NPS ਤੇ ਜ਼ੋਰ ਲਾ ਰਹੀ ਆ, ਪਰ ਬਾਹਰ ਮੁਲਾਜ਼ਮ ਵੱਲੋਂ ਇਹ ਮੰਗ ਕੀਤੀ ਗਈ ਆ ਮੁੱਖ ਮੰਤਰੀ ਭਗਵੰਤ ਮਾਨ ਤੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਸਾਨੂੰ ਪੁਰਾਣੀ ਪੈਨਸ਼ਨ ਸਕੀਮ ਨੇ 1972 ਅਨੁਸਾਰ ਹਰ ਹਾਲ ਬਹਾਲ ਕੀਤੀ ਜਾਵੇ। ਹੋ ਸਕਦਾ ਸਰਕਾਰ ਆਉਣ ਵਾਲੇ ਸਮੇਂ ਵਿੱਚ ਫੈਸਲਾ ਕਰ ਸਕਦੀ ਹੈ। ਹਾਂਜੀ ਮੈਡਮ।
ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਮੁਲਾਜ਼ਮ ਦੀਆਂ ਜੋ ਕਿ DA ਦੇ ਵਿੱਚ ਵਾਧਾ ਕਿੰਨੇ ਪਰਸੈਂਟ ਕਰ ਸਕਦੇ ਹੈ ਤੇ ਕਿੰਨਾ ਟਾਈਮ ਹੋਰ ਲਾ ਸਕਦੇ ਹੋ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ DA ਦੀ ਬਹੁਤ ਵੱਡੀ ਮੰਗ ਸੀ, ਕਿਉਂਕਿ ਕੇਂਦਰ ਸਰਕਾਰ ਦੇ ਮੁਲਾਜ਼ਮ DA 58% ਆ, ਪੰਜਾਬ ਦੇ ਮੁਲਾਜ਼ਮਾਂ DA 42% ਆ, 16% ਦਾ ਬਹੁਤ ਵੱਡਾ ਫਰਕ ਆ। ਕਿਉਂਕਿ ਇਸ ਨੂੰ ਲੈ ਕੇ ਮੁਲਾਜ਼ਮਾਂ ਨੂੰ ਧੂਰੀ ਵਿੱਚ, ਤਰਨ ਤਾਰਨ ਵਿੱਚ ਜਾਂ ਮੋਹਾਲੀ ਵਿੱਚ ਜਾਂ ਜਲੰਧਰ ਧਰਨੇ ਲਾਏ ਗਏ। ਉਸ ਤੋਂ ਬਾਅਦ ਮੀਟਿੰਗਾਂ ਕੀਤੀਆਂ ਗਈਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਪਰ 2025 ਵਿੱਚ ਹਾਸੋਹੀਣੀ ਗੱਲ, 2025 ਵਿੱਚ ਮੁਲਾਜ਼ਮਾਂ ਜੋ DA 'ਚ ਵਾਧਾ ਨਹੀਂ ਕੀਤਾ ਗਿਆ। ਇਹ ਬਹੁਤ ਵੱਡੀ ਮੰਗ ਆ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੰਗ ਕਰਦੇ ਹਾਂ ਵੀ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ, 2026 ਤੋਂ ਪਹਿਲਾਂ, 2 ਦਿਨ ਬਾਕੀ ਆ, ਮੁਲਾਜ਼ਮ DA ਦੇ ਵਿੱਚ ਹਰ ਹਾਲਤ ਵਾਧਾ ਕੀਤਾ ਜਾਵੇ। ਹਾਂਜੀ ਮੈਡਮ।
ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ, ਜੋ ਕਿ ਪੰਜਾਬ ਸਰਕਾਰ ਇਹਨਾਂ ਨੂੰ ਸਕੀਮ ਹੈ, ਇਹ ਕਦੋਂ ਬਹਾਲ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਜਾਣਕਾਰੀ ਦਿਓ।
ਮੁਲਾਜ਼ਮਾਂ ਦੇ ਜੋ ਛਿੰਦ ਨੇ ਭੱਤੇ ਕੱਟ ਲਾਏ ਗਏ ਪੰਜਾਬ ਸਰਕਾਰ ਵੱਲੋਂ, ਜਿਸ ਨੂੰ ਲੈ ਕੇ ਕਈ ਵਾਰ ਕੈਬਨਿਟ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਲਿਖਤੀ ਰੂਪ ਵਿੱਚ ਇਹ ਦਿੱਤਾ ਗਿਆ ਵੀ ਮੰਗ ਪੱਤਰ ਵੀ ਸਾਡੇ ਮਾਣ ਭੱਤੇ ਵਿੱਚ ਜਾਂ ਜਿਹੜਾ ਇਹ ਆ ਜੋ ਕੱਟੇ ਗਏ ਨੇ ਤੁਹਾਡੇ ਭੱਤੇ, ਸੈਂਟਰ ਨੇ ਭੱਤੇ ਕੱਟ ਲਾਇਆ ਗਿਆ, ਰੂਰਲ ਏਰੀਆ ਹੋ ਗਿਆ, ਮੋਬਾਈਲ ਭੱਤਾ ਹੋ ਗਿਆ ਜਾਂ ਹੋਰ ਕਈ ਤਰ੍ਹਾਂ ਦੇ ਭੱਤਿਆਂ ਦੇ ਵੀ ਇਹ ਬਹਾਲ ਕੀਤੇ ਜਾਣ, ਪਰ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਬਹਾਲ ਨਹੀਂ ਕੀਤੇ ਗਏ। ਉਹ ਸਾਰਾ ਮੁੱਖ ਮੰਤਰੀ ਭਗਵੰਤ ਮਾਨ ਆਉਣ ਵਾਲੇ ਸਮੇਂ ਵਿੱਚ ਸੰਬੰਧੀ ਕੋਈ ਫੈਸਲਾ ਕਰ ਸਕਦਾ ਹੈ।
ਮੁਲਾਜ਼ਮਾਂ ਦੇ ਪੇ ਕਮਿਸ਼ਨ ਦਾ ਏਰੀਅਰ ਹੈ, ਉਹ ਇਹ ਪੰਜਾਬ ਸਰਕਾਰ ਕਦੋਂ ਦੇ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਪੇ ਕਮਿਸ਼ਨ ਦੇ ਏਰੀਅਰ ਦੀ ਬਹੁਤ ਵੱਡੀ ਮੰਗ ਆ ਜੀ। ਇਹ ਲਗਭਗ 18,000 ਕਰੋੜ ਦੇ ਉੱਪਰ ਬਣਦਾ 5.5 ਸਾਲ ਏਰੀਆ ਦਾ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਾਂਝੇ ਫਰੰਟ ਦੇ ਮੰਗ ਜੋ ਮੀਟਿੰਗਾਂ ਹੋਈਆਂ ਜਾਂ ਹੋਰ ਆਗੂਆਂ ਦੀਆਂ ਮੀਟਿੰਗਾਂ ਹੋਈਆਂ, PSEB joint forum ਦੇ ਆਗੂਆਂ ਦੀਆਂ ਮੀਟਿੰਗਾਂ CMD PSPCL ਨਾਲ ਵੀ ਹੋਈਆਂ ਵੀ ਜੋ 5.5 ਸਾਲ ਏਰੀਆ ਹਰ ਹਾਲ ਦਿੱਤਾ ਜਾਵੇ, ਪਰ ਪੰਜਾਬ ਸਰਕਾਰ ਅਜੇ ਤੱਕ ਕੁਛ ਦੇ ਨਹੀਂ। ਹਾਲੇ ਕਿ ਹਰ ਇੱਕ ਮੁਲਾਜ਼ਮ ਇਹੀ ਆਸ ਹੁੰਦੀ ਆ, ਕਿਉਂਕਿ 10 ਸਾਲ ਬਾਅਦ ਜੋ ਸਕੇਲ ਆ ਉਹ ਚੇਂਜ ਹੁੰਦੇ ਆ, ਵੀ ਜੋ ਸਾਨੂੰ ਏਰੀਆ ਮਿਲੂਗਾ ਅਸੀਂ ਘਰ ਮਕਾਨ ਬਣਾਵਾਂਗੇ ਜਾਂ ਕੋਈ ਪਲਾਟ ਲਵਾਂਗੇ, ਪਰ ਇਸ ਵਾਰੀ ਪੰਜਾਬ ਸਰਕਾਰ ਜੋ ਏਰੀਅਰ ਨਹੀਂ ਦੇ ਰਹੀ, ਜਿਸ ਨੂੰ ਲੈ ਕੇ ਮੁਲਾਜ਼ਮਾਂ ਵਿੱਚ ਬਹੁਤ ਵੱਡਾ ਗੁੱਸਾ ਹੈ। ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜੋ ਕਿ ਇਹਨਾਂ ਨੇ ਵੱਖ-ਵੱਖ ਮੁਲਾਜ਼ਮਾਂ ਨੇ ਜੋ ਕਿ ਮੰਗਾਂ ਬਾਰੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਕਦੋਂ ਇਹਨਾਂ ਸਕੀਮਾਂ ਨੂੰ ਬਹਾਲ ਕਰ ਸਕਦੀ ਹੈਗੀ ਆ। ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।